ਅਸੀਂ ਉੱਥੇ ਡਿਨਰ ਤੇ ਇਕੱਠੇ ਹੋਏ ਹਾਂ। ਡਿਨਰ ਤੇ ਜਿਸ ਦਿਨ ਅਸੀਂ ਗਏ ਹਾਂ, ਉੱਥੇ ਬੈਠੇ ਹਾਂ ਤੇ ਉੱਥੇ ਇੱਕ ਆਪਣੇ ਜ਼ਿਲ੍ਹਾ ਜਥੇਦਾਰ ਅਕਾਲੀ ਦਲ ਬਾਦਲ ਦੇ ਪਰਵਿੰਦਰ ਸੋਹਾਣਾ ਜੀ ਸਾਨੂੰ ਉੱਥੇ ਮਿਲ ਗਏ, ਰੈਸਟੋਰੈਂਟ ਦੇ ਬਾਹਰ ਹੀ, ਰੈਸਟਰੂਮਾਂ ਦੇ ਲਾਗੇ। ਸਾਨੂੰ ਇਹਨਾਂ ਤੇ ਸ਼ੱਕ ਹੈ, ਇਹਨਾਂ ਨੇ ਉਹ ਚੋਰੀ ਸਾਡੀਆਂ ਨਿੱਜੀ ਫੋਟੋਆਂ ਖਾਣੇ ਖਾਂਦਿਆਂ ਦੀਆਂ ਉਹ ਕਲਿੱਕ ਕੀਤੀਆਂ ਤੇ ਉਹਨੂੰ ਅਨਨੈਸੈਸਰੀ ਟੈਗ ਕਰਕੇ ਇਹਨਾਂ ਦੀ ਪਾਰਟੀ ਵੱਲੋਂ ਇਹ RSS ਦੇ ਏਜੰਟ ਹੈਗੇ ਆ ਤੇ ਉਹਨੂੰ ਪਬਲਿਸ਼ ਕਰ ਦਿੱਤਾ ਗਿਆ, ਪਬਲਿਕ ਕਰ ਦਿੱਤਾ ਗਿਆ। ਉਹਦੇ ਉੱਤੇ ਟੀਕਾ ਟਿੱਪਣੀ ਅਨਾਪ ਸ਼ਨਾਪ ਮੇਰੇ ਉੱਤੇ ਬੋਲਿਆ ਗਿਆ।
ਸਰਾਂ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਸੋਹਾਣਾ ਸਾਹਿਬ ਸਾਡੇ ਕੋਲ ਆਏ, ਸਾਨੂੰ ਮਿਲੇ, ਪਰ ਸੋਹਾਣਾ ਸਾਹਿਬ ਸਾਫ਼ ਇਨਕਾਰ ਕਰ ਰਹੇ ਨੇ ਕਿ ਮੈਂ ਉਹਨਾਂ ਨੂੰ ਮਿਲਿਆ ਨਹੀਂ। ਤੁਸੀਂ ਸੀਸੀਟੀਵੀ ਫੁਟੇਜ ਕੱਢ ਕੇ ਵੇਖ ਸਕਦੇ ਹੋ।
ਬਿਲਕੁਲ, ਇਹ ਬਿਲਕੁਲ ਉਹਨਾਂ ਦੀ ਅਜੇ ਵੀ ਉਹ ਬਚਕਾਨਾ ਹਰਕਤਾਂ ਕਰ ਰਹੇ ਆ। ਸੱਚ ਕਦੀ ਲੁਕਿਆ ਨਹੀਂ ਰਹਿੰਦਾ।
ਤੁਸੀਂ ਕਹਿ ਰਹੇ ਹੋ ਕਿ ਉਹਨਾਂ ਨੇ ਡਰਿੰਕ ਕੀਤੀ ਸੀ, ਕਬਾਬ ਖਾਧਾ ਸੀ, ਪਰ ਉਹ ਬਿੱਲ ਦਿਖਾ ਰਹੇ ਨੇ ਕਿ ਅਸੀਂ ਇੱਦਾਂ ਦਾ ਕੁਝ ਵੀ ਨਹੀਂ ਖਾਧਾ।
ਸੀਸੀਟੀਵੀ ਫੁਟੇਜ ਤੇ ਨਹੀਂ ਝੂਠ ਬੋਲੇਗੀ, ਆ ਜਾਏਗਾ ਸਭ ਕੁਝ।
ਸਤਿ ਸ਼੍ਰੀ ਅਕਾਲ ਜੀ, ਦਿਸ਼ਾ ਅਪਡੇਟ ਤੇ ਤੁਹਾਡਾ ਸਵਾਗਤ ਹੈ। ਮੈਂ ਹਰਮਨ ਮੀਆਂਪੁਰੀ। ਬੀਤੇ ਦਿਨੀ ਗਿਆਨੀ ਹਰਪ੍ਰੀਤ ਸਿੰਘ ਤੇ ਬੀਜੇਪੀ ਆਗੂ ਤੇਜਿੰਦਰ ਸਿੰਘ ਸਰਾਂ ਇੱਕ ਹੋਟਲ 'ਚ ਮਿਲਦੇ ਨੇ ਤੇ ਅਕਾਲੀ ਦਲ ਦੇ ਇੱਕ ਲੀਡਰ ਵੱਲੋਂ ਉਹਨਾਂ ਦੀਆਂ ਫੋਟੋਆਂ ਵਾਇਰਲ ਕੀਤੀ ਜਾਂਦੀਆਂ ਨੇ, ਇਹ ਕਹਿ ਕੇ ਕਿ ਉਹਨਾਂ ਵੱਲੋਂ ਗੁਪਤ ਮੀਟਿੰਗ ਕੀਤੀ ਗਈ ਹੈ। ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦਾ ਬੀਜੇਪੀ ਦੇ ਲੀਡਰ ਨੂੰ ਮਿਲਣ ਦਾ ਕੀ ਮਤਲਬ ਹੈ? ਸੋ ਲੀਡਰ ਦਾ ਨਾਮ ਆ ਰਿਹਾ ਪਰਵਿੰਦਰ ਸਿੰਘ ਸੋਹਾਣਾ, ਜ਼ਿਲ੍ਹਾ ਪ੍ਰਧਾਨ ਮੋਹਾਲੀ। ਸੋ ਮੇਰੇ ਨਾਲ ਤੇਜਿੰਦਰ ਸਿੰਘ ਸਰਾਂ ਹੋਰੀ ਨੇ। ਸਰਾਂ ਸਾਹਿਬ ਨੂੰ ਪੁੱਛਦੇ ਕਿ ਸਾਰਾ ਮਾਮਲਾ ਕੀ ਹੈ। ਸਰਾਂ ਸਾਹਿਬ, ਬਹੁਤ ਬਹੁਤ ਸਵਾਗਤ ਹੈ।
Thank you ਜੀ ਤੁਹਾਡਾ ਆਉਣ ਦੇ ਲਈ।
ਸਰਾਂ ਸਾਹਿਬ, ਕੀ ਮਾਮਲਾ ਸਾਰਾ ਇਹ?
ਇਹ ਜੀ ਇੱਕ ਅਨਨੈਸੈਸਰੀ ਕ੍ਰਿਟਿਸਿਜ਼ਮ ਖੜਾ ਕੀਤਾ ਗਿਆ ਵਾ। ਇਸ ਤਰ੍ਹਾਂ ਦਾ ਕੋਈ ਮਾਮਲਾ ਨਹੀਂ ਹੈਗਾ। ਗਿਆਨੀ ਹਰਪ੍ਰੀਤ ਜੀ ਸਿੱਖ ਕੌਮ ਦੇ ਬੜੇ ਸਤਿਕਾਰ ਜਥੇਦਾਰ ਆ, ਪ੍ਰਚਾਰਕ ਹੈ ਕੌਮ ਦੇ, ਸਿੱਖ ਕੌਮ ਦੇ। ਉਹਨਾਂ ਦਾ ਦੁਨੀਆ ਭਰ ਦੇ ਵਿੱਚ ਉਹਨਾਂ ਦਾ ਮਾਨ ਸਨਮਾਨ ਆ, ਸਾਰੀ ਕੌਮ ਉਹਨਾਂ ਦਾ ਸਤਿਕਾਰ ਕਰਦੀ ਆ। ਉਹਨਾਂ ਨੂੰ ਮਿਲਣ ਵਾਸਤੇ ਇੱਕ NRI ਆਇਆ ਹੋਏ ਸੀਗੇ, ਸਾਡੇ ਕਾਮਨ ਮਿੱਤਰ ਹੈਗੇ ਆ, ਮੈਨੂੰ ਵੀ ਉਹ ਜਾਣਦੇ, ਇਹਨਾਂ ਨੂੰ ਵੀ ਉਹ ਜਾਣਦੇ ਆ। ਉਹਨਾਂ ਨੇ ਕਿਹਾ ਵੀ ਮੈਂ ਆਇਆ ਹੋਇਆ ਵਾਂ ਤੇ ਵੀ ਮੈਂ ਅੱਜ ਆਪਾਂ ਡਿਨਰ ਜੇ ਇਕੱਠੇ ਕਰ ਲਈਏ, ਜੇ ਤੁਸੀਂ ਆ ਜਾਓ ਤੇ। ਮੈਂ ਕਿਹਾ ਠੀਕ ਹੈ ਜੀ, ਬਿਲਕੁਲ, ਮੈਨੂੰ ਕੋਈ ਇਤਰਾਜ਼ ਨਹੀਂ ਗਾ। ਅਸੀਂ ਉੱਥੇ ਡਿਨਰ ਤੇ ਇਕੱਠੇ ਹੋਏ ਹਾਂ। ਡਿਨਰ ਤੇ ਜਿਸ ਦਿਨ ਅਸੀਂ ਗਏ ਹਾਂ, ਉੱਥੇ ਬੈਠੇ ਹਾਂ ਤੇ ਉੱਥੇ ਇੱਕ ਆਪਣੇ ਜ਼ਿਲ੍ਹਾ ਜਥੇਦਾਰ ਅਕਾਲੀ ਦਲ ਬਾਦਲ ਦੇ ਪਰਵਿੰਦਰ ਸੋਹਾਣਾ ਜੀ ਸਾਨੂੰ ਉੱਥੇ ਮਿਲ ਗਏ, ਰੈਸਟੋਰੈਂਟ ਦੇ ਬਾਹਰ ਹੀ, ਰੈਸਟਰੂਮਾਂ ਦੇ ਲਾਗੇ। ਤੇ ਜਦੋਂ ਇਹਨਾਂ ਨੇ ਸਾਨੂੰ ਦੇਖਿਆ ਤੇ ਇਹ 10-12 ਲੋਕ ਸੀਗੇ, ਇਹਨਾਂ ਨੇ ਇੱਕਦਮ ਜਥੇਦਾਰ ਜੀ ਨੂੰ ਫਤਿਹ ਅਰਜ਼ ਕੀਤੀ, ਇਹਨਾਂ ਨੇ ਫਤਿਹ ਬੁਲਾਈ ਆ ਤੇ ਕਿਹਾ ਜੀ ਵਧੀਆ ਕੰਮ ਕਰ ਰਹੇ ਹੋ ਜੀ ਤੁਸੀਂ। ਪਰ ਇਹ ਪਤਾ ਨਹੀਂ ਕਿਹੜੇ ਨਸ਼ੇ ਦੀ ਲੋਰ ਦੇ ਵਿੱਚ ਇੰਨੇ ਕੁ ਜ਼ਿਆਦਾ ਉਹ ਨਸ਼ੇ ਦੇ ਵਿੱਚ ਸੀਗੇ ਕਿ ਇਹਨਾਂ ਨੂੰ ਇਹ ਕੀ ਬੋਲ ਰਹੇ, ਕੀ ਗੱਲ ਕਰ ਰਹੇ ਆ, ਇਹ ਆਪਣੇ ਆਪ 'ਚ ਹੀ ਅਸਮਰਥ ਜਿਹੇ ਸੀਗੇ, ਕੀ ਬੋਲ ਰਹੇ ਆ। ਉਸ ਤੋਂ ਬਾਅਦ ਇਹ ਮੇਰੇ ਨਾਲ ਇਹਨਾਂ ਨੇ ਗੱਲ ਕੀਤੀ, ਮੈਨੂੰ ਕਹਿੰਦੇ ਜੀ ਸਰਾਂ ਸਾਹਿਬ ਇਹ ਆਪਾਂ ਮਿਲਣਾ ਵਾ ਤੇ ਵੀ ਮੈਂ ਤੁਹਾਡੇ ਬਾਰੇ ਬਹੁਤ ਸੁਣਿਆ। ਮੇਰਾ ਨੰਬਰ ਸ਼ੇਅਰ ਕੀਤਾ ਇਹਨਾਂ ਨੇ, ਆਪਦਾ ਨੰਬਰ ਮੈਨੂੰ ਫੋਨ 'ਤੇ ਨੋਟ ਕਰਾਇਆ, ਸ਼ੇਅਰ ਕੀਤਾ। ਮੈਨੂੰ ਕਹਿੰਦੇ ਜੀ ਤੁਸੀਂ ਬੜਾ ਵਧੀਆ ਕੰਮ ਕਰ ਰਹੇ ਹੋ ਪਾਰਟੀ ਦੇ ਲਈ, ਮੈਂ ਆਵਾਂਗਾ ਮਿਲਣ ਵਾਸਤੇ। ਮੈਂ ਕਿਹਾ ਜੀ welcome, ਜਦੋਂ ਮਰਜ਼ੀ ਆਇਓ ਮਿਲਣ ਵਾਸਤੇ, ਕੋਈ ਦਿੱਕਤ ਨਹੀਂ। ਇਹ ਗੱਲਬਾਤ ਸੀਗੀ। ਉਸ ਤੋਂ ਬਾਅਦ ਅਸੀਂ ਜਾ ਕੇ ਖਾਣਾ ਖਾਣ ਬੈਠ ਗਏ ਹਾਂ। ਇਹਨਾਂ ਨੇ ਚੋਰੀ, ਹੁਣ ਰੱਬ ਜਾਣੇ ਇਹਨਾਂ ਨੇ ਕੀਤਾ ਜਾਂ ਕਿਸੇ ਹੋਰ ਨੇ ਕੀਤਾ, ਸਾਨੂੰ ਇਹਨਾਂ 'ਤੇ ਸ਼ੱਕ ਹੈ। ਇਹਨਾਂ ਨੇ ਉਹ ਚੋਰੀ ਸਾਡੀਆਂ ਨਿੱਜੀ ਫੋਟੋਆਂ ਖਾਣੇ ਖਾਂਦਿਆਂ ਦੀਆਂ ਉਹ ਕਲਿੱਕ ਕੀਤੀਆਂ ਤੇ ਉਹਨੂੰ ਅਨਨੈਸੈਸਰੀ ਟੈਗ ਕਰਕੇ ਇਹਨਾਂ ਦੀ ਪਾਰਟੀ ਵੱਲੋਂ ਵੀ ਇਹ RSS ਦੇ ਏਜੰਟ ਹੈਗੇ ਆ, ਤੇ ਉਹਨੂੰ ਪਬਲਿਸ਼ ਕਰ ਦਿੱਤਾ ਗਿਆ, ਪਬਲਿਕ ਕਰ ਦਿੱਤਾ ਗਿਆ, ਤੇ ਉਹਦੇ ਉੱਤੇ ਟੀਕਾ ਟਿੱਪਣੀ ਅਨਾਪ ਸ਼ਨਾਪ ਮੇਰੇ ਉੱਤੇ ਬੋਲਿਆ ਗਿਆ। ਇਹ ਮਸਲਾ ਹੈ।
ਸਰਾਂ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਸੋਹਾਣਾ ਸਾਹਿਬ ਸਾਡੇ ਕੋਲ ਆਏ, ਸਾਨੂੰ ਮਿਲੇ, ਪਰ ਸੋਹਾਣਾ ਸਾਹਿਬ ਸਾਫ਼ ਇਨਕਾਰ ਕਰ ਰਹੇ ਨੇ ਕਿ ਮੈਂ ਉਹਨਾਂ ਨੂੰ ਮਿਲਿਆ ਨਹੀਂ। ਤੁਸੀਂ CCTV footage ਕੱਢ ਕੇ ਵੇਖ ਸਕਦੇ ਹੋ।
ਬਿਲਕੁਲ, ਇਹ ਬਿਲਕੁਲ ਉਹਨਾਂ ਦੀ ਅਜੇ ਵੀ ਉਹ ਬਚਕਾਨਾ ਹਰਕਤਾਂ ਕਰ ਰਹੇ ਆ। ਸੱਚ ਕਦੀ ਲੁਕਿਆ ਨਹੀਂ ਰਹਿੰਦਾ। ਮੇਰੇ ਨਾਲ ਚੱਲਣ, CCTV footage ਦੇਖ ਲੈਣ, ਜੇ ਨਹੀਂ ਮੈਨੂੰ ਮਿਲੇ, ਨਹੀਂ ਆਪਦਾ ਨੰਬਰ ਸ਼ੇਅਰ ਕਰਾਇਆ, ਨਹੀਂ ਇਹਨਾਂ ਨੇ ਮੇਰੇ ਨਾਲ ਗੱਲਬਾਤ ਕੀਤੀ, ਤੇ ਚ ਮੁੱਕਰਨ ਦੀ ਕੀ ਲੋੜ ਹੈ? ਜੇ ਮਿਲ ਵੀ ਪਏ ਤੇ ਫਿਰ ਕੀ ਹੋਇਆ? ਕਿ ਸਿਆਸੀ ਆਪਣੇ ਸਿਆਸਤ ਤੋਂ ਉੱਪਰ ਉੱਠ ਕੇ ਵੀ ਤੇ ਸਮਾਜਿਕ ਸੰਬੰਧ ਹੁੰਦੇ ਆ, ਫਿਰ ਕੀ ਹੋ ਗਿਆ ਜੇ ਮਿਲ ਲਿਆ ਤੇ? ਮੁੱਕਰਨ ਦੀ ਕੀ ਲੋੜ ਹੈ? ਮੈਨੂੰ ਨਹੀਂ ਪਤਾ ਕਿਉਂ ਮੁੱਕਰ ਰਹੇ ਹੋ।
ਤੁਸੀਂ ਕਹਿ ਰਹੇ ਹੋ ਕਿ ਉਹਨਾਂ ਨੇ ਡਰਿੰਕ ਕੀਤੀ ਸੀ, ਕਬਾਬ ਖਾਧਾ ਸੀ, ਪਰ ਉਹ ਬਿੱਲ ਦਿਖਾ ਰਹੇ ਨੇ ਕਿ ਅਸੀਂ ਇੱਦਾਂ ਦਾ ਕੁਝ ਵੀ ਨਹੀਂ ਖਾਧਾ।
CCTV footage ਤੇ ਨਹੀਂ ਝੂਠ ਬੋਲੇਗੀ, ਆ ਜਾਏਗਾ ਸਭ ਕੁਝ। ਇਹ ਝੂਠ ਬੋਲਣ ਦੀ ਕੀ ਲੋੜ ਹੈ? ਜੇ ਉਹ ਖਾ ਪੀ ਵੀ ਲੈਂਦੇ ਆ ਤੇ ਫਿਰ ਕੀ ਹੈ? ਇੱਕ ਅਕਾਲੀ ਲੀਡਰ ਨੇ ਹੋਰ ਨੇ ਵੀ ਕਿਹਾ ਸੀਗਾ ਇੰਟਰਵਿਊ ਦੇ ਵਿੱਚ ਵੀ ਅਸੀਂ ਤੇ ਖਾ ਪੀ ਲੈਂਦੇ ਆ, ਤੇ ਕੀ ਫਰਕ ਪੈ ਗਿਆ? ਤੇ ਝੂਠ ਬੋਲਣ ਦੀ ਕੀ ਲੋੜ ਹੈ?
ਸਰਾਂ ਸਾਹਿਬ, ਉਹ ਕਹਿ ਰਹੇ ਨੇ ਕਿ ਜੇਕਰ ਉੱਥੇ ਤੁਸੀਂ ਕਹਿ ਰਹੇ ਹੋ ਕਿ ਉੱਥੇ ਸ਼ਰਾਬ ਚੱਲ ਰਹੀ ਸੀ, ਕਬਾਬ ਚੱਲ ਰਿਹਾ ਸੀ, ਪਰ ਗਿਆਨੀ ਹਰਪ੍ਰੀਤ ਸਿੰਘ ਇੱਕ ਅੰਮ੍ਰਿਤਧਾਰੀ ਸਿੱਖ ਨੇ, ਉਹਨਾਂ ਦਾ ਜਾਣ ਦਾ ਉੱਥੇ ਤੁਕ ਨਹੀਂ ਬਣਦੀ ਕੋਈ।
ਕੌਣ ਕਹਿ ਰਿਹਾ ਹੈ? ਇੱਕ ਵਧੀਆ ਰੈਸਟੋਰੈਂਟ ਦੇ ਵਿੱਚ ਬੈਠਣਾ ਉੱਠਣਾ, ਕੀ ਉੱਥੇ ਕੋਈ ਅੰਮ੍ਰਿਤਧਾਰੀ ਸਿੱਖ ਨਹੀਂ ਜਾ ਸਕਦਾ? ਉਹ ਤੇ ਹਰੇਕ ਦੀ ਆਪਣੀ ਆਪਣੀ ਇੱਕ ਇੱਛਾ ਹੈ, ਉਹਨੇ ਕੀ ਖਾਣਾ ਕੀ ਨਹੀਂ ਖਾਣਾ, ਕੀ ਉਹਦੀ ਮਰਿਆਦਾ ਹੈ, ਉਹ ਆਪਣੇ ਆਪ ਦੇ ਵਿੱਚ ਹਰ ਵਿਅਕਤੀ ਧਿਆਨ ਰੱਖਦਾ ਹੈ। ਇਹ ਗਲਤ ਗੱਲ ਹੈ। ਜਿਹੜੀ ਸਾਈਡ ਇਹ ਬੈਠੇ ਸੀ ਇੰਡੀਆ ਪਾਕਿਸਤਾਨ ਦਾ ਮੈਚ ਦੇਖ ਰਹੇ ਸੀਗੇ, ਅਸੀਂ ਦੂਜੀ ਸਾਈਡ ਤੇ ਬੈਠੇ ਹੋਏ ਸੀਗੇ ਟੇਬਲ ਦੇ ਉੱਤੇ। ਇਹਦੇ ਵਿੱਚ ਇਹ ਕਿੱਥੇ ਆ ਗਈ ਵੀ ਉੱਥੇ ਕੋਈ ਬੰਦਾ ਨਹੀਂ ਜਾ ਸਕਦਾ? ਕਿਉਂ, ਕੀ ਗੱਲ ਹੈ ਕਿ ਭਾਈ ਇੱਕ ਗਰੀਬ ਪਰਿਵਾਰ ਦਾ ਵਿਅਕਤੀ, ਇੱਕ ਦਲਿਤ ਸਮਾਜ ਤੋਂ ਸੰਬੰਧ ਰੱਖਦਾ ਹੋਇਆ ਵਿਅਕਤੀ, ਉਹ 5 ਸਟਾਰ ਹੋਟਲ ਦੇ ਵਿੱਚ ਜਾ ਕੇ ਖਾਣਾ ਨਹੀਂ ਖਾ ਸਕਦਾ?
ਇਹਨਾਂ ਦੀ ਤੇ ਪਾਰਟੀ ਦੇ ਪ੍ਰਧਾਨ ਦੇ ਆਪਦੇ ਕਈ 5 ਸਟਾਰ ਹੋਟਲ ਹੈਗੇ ਆ, ਤੇ ਕੀ ਉੱਥੇ ਇਹਨਾਂ ਚੀਜ਼ਾਂ ਦਾ ਸੇਵਨ ਨਹੀਂ ਹੁੰਦਾ? ਇਹ ਗਲਤ ਗੱਲਾਂ ਇਸ ਤਰ੍ਹਾਂ ਦੀਆਂ, ਐਵੇਂ ਓਛੀ ਰਾਜਨੀਤੀ ਨਹੀਂ ਕਰਨੀ ਚਾਹੀਦੀ, ਟੀਕਾ ਟਿੱਪਣੀ ਨਹੀਂ ਕਰਨੀ ਚਾਹੀਦੀ ਕਿਸੇ ਦੇ।
ਸੋਹਾਣਾ ਸਾਹਿਬ ਕਹਿ ਰਹੇ ਨੇ ਕਿ ਤੇਜਿੰਦਰ ਸਿੰਘ ਸਰਾਂ ਹੋਰੀ ਕਹਿ ਰਹੇ, ਕਦੇ ਕਹਿ ਦਿੰਦੇ ਮੈਂ ਬੀਜੇਪੀ ਦਾ ਸੈਕਟਰੀ ਹਾਂ, ਕਦੇ ਕਹਿ ਦਿੰਦੇ ਮੈਂ ਸਪੋਕਸਪਰਸਨ ਹਾਂ, ਤੇ ਹੈ ਤੇ ਉਹ ਏਜੰਸੀਆਂ ਦੇ ਬੰਦੇ ਨੇ, ਆਰਐਸਐਸ ਦੇ ਬੰਦੇ ਨੇ ਕਹਿੰਦੇ।
ਇਹ ਸੋਹਾਣਾ ਸਾਹਿਬ ਨੂੰ ਆਪਣੀ ਨਾ ਜਾਣਕਾਰੀ ਦੇ ਵਿੱਚ ਵਾਧਾ ਕਰ ਲੈਣਾ ਚਾਹੀਦਾ ਵਾ, ਮੇਰੇ ਬਾਰੇ ਚੰਗੀ ਤਰ੍ਹਾਂ ਜਾਣ ਲੈਣ। ਮੈਂ ਭਾਜਪਾ ਨਾਲ ਤਾਲੁਕਾਤ ਰੱਖਦਾ, ਭਾਜਪਾ ਦੇ ਨਾਲ ਚੱਲਦਾ, ਭਾਜਪਾ ਦੇ ਵਿੱਚ ਮੈਂ ਕਈ ਅਹੁਦੇਦਾਰੀਆਂ ਤੇ ਰਿਹਾ ਵਾਂ, ਅੱਜ ਵੀ ਹੈਗਾ ਵਾਂ। ਭਾਜਪਾ ਦੀ ਵਿਚਾਰਧਾਰਾ ਦੇ ਨਾਲ ਮੈਂ ਸਹਿਮਤ ਹਾਂ। ਭਾਜਪਾ ਦਾ ਮੈਂ ਉਹ ਅਖੀਰਲੀ ਕਤਾਰ ਦਾ ਸਵੈਮ ਸੇਵਕ ਵਰਕਰ ਆ, ਇੱਕ ਛੋਟਾ ਵਰਕਰ ਆ, ਤੇ ਮੈਂ ਆਪਣੀ ਪਾਰਟੀ ਦੀ ਸਟਰੈਂਥਨਿੰਗ ਦੇ ਲਈ ਕੰਮ ਕਰਦਾ ਵਾਂ। ਮੈਂ ਆਪਣੀ ਪਾਰਟੀ ਦੀ ਵਿਚਾਰਧਾਰਾ ਦੇ ਨਾਲ ਕੰਮ ਕਰਦਾ। ਕੀ ਗਲਤ ਇਹਦੇ 'ਚ? ਮੇਰਾ ਕਨਸਟੀਟਿਊਸ਼ਨਲ ਰਾਈਟ ਹੈ। ਤੇ ਜੇ ਕਿਸੇ ਨੂੰ ਕਹਿਣਾ ਜੀ ਆਹ ਹੈ ਤੇ ਉਹ ਹੈ ਫਲਾਣਾ ਹੈ, ਇਹ ਉਹਨਾਂ ਦੀ ਜਾਣਕਾਰੀ ਦੇ ਵਿੱਚ ਕਮੀ ਹੈ, ਉਹਨਾਂ ਨੂੰ ਵਾਧਾ ਕਰ ਲੈਣਾ ਚਾਹੀਦਾ। ਮੇਰੇ ਸਾਰੇ ਸੋਸ਼ਲ ਮੀਡੀਆ ਪੇਜਾਂ ਦੇ ਉੱਤੇ ਬੜਾ ਕਲੀਅਰਲੀ ਮੈਂਸ਼ਨ ਹੈ। ਮੇਰੀ ਲਾਈਫ ਪਬਲਿਕ ਹੈ, ਮੇਰੀਆਂ ਸੋਸ਼ਲ ਮੀਡੀਆ ਅਕਾਊਂਟਸ ਪਬਲਿਕ ਹੈਗੇ ਆ, ਉਸ ਦੇ ਵਿੱਚ ਕੁਛ ਵੀ ਛੁਪਾਇਆ ਨਹੀਂ।
ਸਰਾਂ ਸਾਹਿਬ, ਮਨਸ਼ਾ ਕੀ ਹੋ ਸਕਦੀ ਹੈ? ਫਿਰ ਫੋਟੋ ਵਾਇਰਲ ਕਰਨ ਦੇ ਪਿੱਛੇ ਕੀ ਮਨਸ਼ਾ ਹੋ ਸਕਦੀ ਹੈ?
ਇਹ ਬਿਨਾਂ ਗੱਲੋਂ ਅਨਨੈਸੈਸਰੀ ਇਹਨਾਂ ਦੀਆਂ ਬਚਕਾਨੀਆਂ ਹਰਕਤਾਂ ਵਾ। ਇਹਨਾਂ ਨੇ ਅੱਜ ਤੱਕ ਰਾਜਨੀਤੀ ਹੀ ਕ੍ਰਿਟਿਸਿਜ਼ਮ ਦੀ ਕੀਤੀ ਆ, ਦੂਜਿਆਂ ਨੂੰ ਟਰੋਲ ਕਰਨ ਦੀ, ਕ੍ਰਿਟਿਸਾਈਜ਼ ਕਰਨ ਦੀ। ਇਹਨਾਂ ਲੋਕਾਂ ਨੂੰ ਸਾਫ਼ ਸੁਥਰੀ ਰਾਜਨੀਤੀ ਕਰਨੀ ਚਾਹੀਦੀ, ਆਪਦੀ ਰਾਜਨੀਤੀ ਕਰਨ, ਆਪਦੀ ਸਿਆਸਤ ਕਰਨ, ਸਾਫ਼ ਸੁਥਰੀ ਸਿਆਸਤ ਕਰਨ, ਪੰਜਾਬ ਦੇ ਹੱਕ 'ਚ, ਪੰਜਾਬ ਦੇ ਲੋਕਾਂ ਦੇ ਲਈ, ਦੇਸ਼ ਹਿੱਤ ਦੇ ਵਿੱਚ ਸਿਆਸਤ ਕਰਨ, ਨਾ ਕਿ ਇਸ ਤਰੀਕੇ ਦੀਆਂ ਓਛੀਆਂ ਹਰਕਤਾਂ ਕਰਨ।
ਕਿ ਤੁਸੀਂ ਰਣਜੀਤ ਸਿੰਘ ਗਿੱਲ ਹੋਰਾਂ ਨੂੰ ਵੀ ਬੀਜੇਪੀ ਚ ਲੈ ਕੇ ਆਏ ਹੋ ਤੇ ਉਹਨਾਂ ਨੂੰ ਇਹ ਡਰ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨਾਲ ਗਠਬੰਧਨ ਦਾ ਡਰ ਹੋ ਸਕਦਾ ਉਹਨਾਂ ਨੂੰ।
ਇਸ 'ਚ ਉਹਨਾਂ ਨੂੰ ਡਰਨ ਦੀ ਕੀ ਲੋੜ ਹੈ? ਰਹੀ ਗੱਲ ਗਿੱਲ ਸਾਹਿਬ ਦੀ, ਰਣਜੀਤ ਸਿੰਘ ਗਿੱਲ ਦੀ, ਉਹਨਾਂ ਨੇ ਆਪ ਆਪਣਾ ਮਨ ਬਣਾ ਕੇ ਪਾਰਟੀ ਦੀ ਵਿਚਾਰਧਾਰਾ ਨੂੰ ਸਮਝ ਕੇ ਉਹਨਾਂ ਨੂੰ ਚੰਗੀ ਲੱਗੀ, ਉਹਨਾਂ ਨੂੰ ਭਾਜਪਾ ਦੀ ਵਰਕਿੰਗ ਚੰਗੀ ਲੱਗੀ, ਉਹਨਾਂ ਨੂੰ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਜੀ ਦੀ ਵਰਕਿੰਗ ਚੰਗੀ ਲੱਗੀ, ਉਹਨਾਂ ਦੀਆਂ ਨੀਤੀਆਂ ਚੰਗੀਆਂ ਲੱਗੀਆਂ। ਉਹਨਾਂ ਦੇ ਫੈਸਲੇ ਆਪਦੇ ਆ, ਸਾਡੇ ਫੈਸਲੇ ਨਹੀਂ ਗੇ। ਅਸੀਂ ਕਿਸੇ ਨੂੰ ਕੋਈ ਧੱਕੇ ਨਾਲ ਕੋਈ ਕਿਸੇ ਨੂੰ ਨਹੀਂ ਲੈ ਕੇ ਆਉਂਦਾ। ਇਹ ਗਲਤ ਗੱਲਾਂ ਹੈ ਜੀ, ਤੁਸੀਂ ਐਂ ਕਰਤਾ ਉਹ ਕਰਤਾ, ਇਹ ਗਲਤ ਗੱਲ ਹੈ। ਅਸੀਂ ਨਹੀਂ ਕਰਦੇ,
ਤੁਸੀਂ ਵਾਕਈ ਆਪਣੇ ਕਿਸੇ ਐਨਆਰਆਈ ਫਰੈਂਡ ਨੂੰ ਉੱਥੇ ਮਿਲਣ ਗਏ ਸੀ ਜਾਂ ਕਿ ਵਾਕਈ ਤੁਹਾਡੀ ਕੋਈ ਮੀਟਿੰਗ ਸੀ? ਕਿਉਂ ਕਹਿੰਦੇ ਦੋ ਬੰਦੇ ਉਹਨਾਂ ਕੋਲ ਹੋਰ ਵੀ ਮੋਨੇ ਬੈਠੇ ਸੀ, ਉਹ ਵੀ ਡਰਿੰਕ ਕਰ ਰਹੇ ਸੀ।
ਬਿਲਕੁਲ ਗਲਤ ਗੱਲ ਹੈ। ਅਸੀਂ ਜਿਸ ਟੇਬਲ ਤੇ ਬੈਠੇ ਸੀਗੇ, NRI ਸਾਡਾ ਫਰੈਂਡ ਹੈ, ਉਹਦਾ ਵੱਡਾ ਕਾਰੋਬਾਰ ਹੈ ਇੱਥੇ,
ਜੀ।
ਉਸ ਨੂੰ ਅਸੀਂ ਮਿਲਣ ਗਏ। ਮੈਂ ਅਲੱਗ ਗਿਆ ਵਾਂ, ਉਹ ਅਲੱਗ ਆਏ ਆ। ਅਸੀਂ ਉੱਥੇ ਬੈਠੇ ਹਾਂ, ਖਾਣਾ ਖਾਧਾ ਹੈ ਤੇ ਰਾਤ ਨੂੰ ਸਵਾ ਘੰਟਾ ਉੱਥੇ ਬਤੀਤ ਕੀਤਾ ਹੈ। ਮੈਂ ਵਾਪਸ ਆਪਣੇ ਘਰ ਆ ਗਿਆ, ਉਹ ਆਪਦੇ ਜਗ੍ਹਾ ਚਲੇ ਗਏ ਆ। ਤੇ ਕੀ ਇਹਦੇ 'ਚ ਗਲਤ ਹੋ ਗਿਆ? ਕੋਈ ਉੱਥੇ ਇਸ ਤਰ੍ਹਾਂ ਦੀ ਸਿਆਸੀ ਗੱਲਬਾਤ ਨਹੀਂ, ਕੋਈ ਮੀਟਿੰਗ ਨਹੀਂ, ਕੋਈ ਇਸ ਤਰ੍ਹਾਂ ਦੀ ਕੋਈ ਇਹੋ ਜਿਹੀ ਉਹ ਨਹੀਂ ਹੈਗੀ ਜਿਹੜਾ ਇਹਨਾਂ ਨੇ ਇਹਨੂੰ ਪ੍ਰੋਜੈਕਟ ਕੀਤਾ ਹੈ, ਜੋ ਇਹ ਪਰਸੈਪਸ਼ਨ ਬਣਾਉਣ ਦੀ ਕੋਸ਼ਿਸ਼ ਕਰ ਰਹੇ, ਬਿਲਕੁਲ ਗਲਤ ਗੱਲ ਹੈ। ਉਹ ਕੌਮ ਦੇ ਜਥੇਦਾਰ ਰਹੇ ਆ, ਕੌਮ ਦੇ ਜਥੇਦਾਰ ਹੈ, ਪ੍ਰਚਾਰਕ ਆ, ਦੁਨੀਆ ਭਰ 'ਚ ਉਹਨਾਂ ਦਾ ਸਤਿਕਾਰ ਹੈ, ਹਰ ਸਿੱਖ ਉਹਨਾਂ ਦਾ ਸਤਿਕਾਰ ਕਰਦਾ ਹੈ।
ਪਰ ਸੋਹਾਣਾ ਸਾਹਿਬ ਤਾਂ ਕਹਿ ਰਹੇ ਕਿ ਮੈਂ ਉਹਨਾਂ ਨੂੰ ਜਥੇਦਾਰ ਮੰਨਦਾ ਹੀ ਹੈ ਨਹੀਂ।
ਉਹ ਉਹਨਾਂ ਦੀ ਨਿੱਜੀ ਰਾਏ ਆ। ਜੇ ਕੋਈ ਕਿਸੇ ਆਪਣੇ ਨਿੱਜੀ ਸਵਾਰਥ ਕਰਕੇ ਕਿਸੇ ਦੇ ਉੱਤੇ ਟੀਕਾ ਟਿੱਪਣੀ ਕਰੇ, ਕੋਈ ਪੰਜ ਸੱਤ ਬੰਦੇ ਕਹਿਣ ਜੀ ਅਸੀਂ ਆਹ ਨਹੀਂ ਮੰਨਦੇ, ਅਸੀਂ ਉਹ ਨਹੀਂ ਮੰਨਦੇ, ਤੇ ਉਸ ਦੇ ਨਾਲ ਤੁਸੀਂ ਲੋਕਾਂ ਦੀ ਰਾਏ, ਲੋਕਾਂ ਦੇ ਵਿਚਾਰ ਨਹੀਂ ਬਦਲ ਸਕਦੇ। ਉਹ ਆਪੋ ਆਪਣਾ ਵਿਚਾਰ ਹੋ ਸਕਦਾ ਹੈ। ਅਸੀਂ ਤੇ ਉਹਨਾਂ ਦੇ ਕੌਮ ਦੇ ਜਿਹੜਾ ਉਹ ਪ੍ਰਚਾਰ ਕਰਦੇ, ਜਿਹੜਾ ਸਿੱਖ ਧਰਮ ਦਾ ਪ੍ਰਚਾਰ ਕਰਦੇ ਆ, ਅਸੀਂ ਤੇ ਉਹਨਾਂ ਤੋਂ ਪ੍ਰਭਾਵਿਤ ਹਾਂ। ਮੈਂ ਤੇ ਉਹਨਾਂ ਦਾ ਸਤਿਕਾਰ ਕਰਦਾ। ਮੈਂ ਇੱਕ ਇਕੱਲਾ ਸਿੱਖ ਨਹੀਂ, ਗੈਰ ਸਿੱਖ ਵੀ ਉਹਨਾਂ ਦਾ ਸਤਿਕਾਰ ਕਰਦੇ ਆ, ਸਾਰੇ ਧਰਮਾਂ ਦੇ ਲੋਕ ਉਹਨਾਂ ਦਾ ਸਤਿਕਾਰ ਕਰਦੇ ਆ। ਇਹ 'ਚ ਕੀ ਗਲਤ ਹੈ? ਇਹ ਸਿਆਸਤ ਤੋਂ ਉੱਪਰ ਉੱਠ ਕੇ ਵੀ ਕੋਈ ਸੰਬੰਧ ਹੋ ਸਕਦੇ ਆ ਨਾ, ਸਮਾਜਿਕ ਸੰਬੰਧ ਵੀ ਹੋ ਸਕਦੇ ਆ। ਇਹ ਗਲਤ ਗੱਲ ਹੈ, ਇਹਨੂੰ ਇਸ ਤਰੀਕੇ ਦਾ ਕੂੜ ਪ੍ਰਚਾਰ ਨਹੀਂ ਕਰਨਾ ਚਾਹੀਦਾ ਇਹਨਾਂ ਲੋਕਾਂ ਨੂੰ। ਅਜੇ ਵੀ ਹਟ ਜਾਣੇ ਚੰਗੇ ਰਹਿਣਗੇ।
ਤੁਸੀਂ ਕਹਿ ਰਹੇ ਹੋ ਕਿ ਸਾਡੇ ਕੋਲ ਆਏ, ਸਾਨੂੰ ਮਿਲੇ, ਫੋਟੋ ਖਿੱਚੀ ਗਈ, ਪਰ ਸੋਹਾਣਾ ਸਾਹਿਬ ਕਹਿੰਦੇ ਵੀ ਕੋਈ ਇਸ ਤਰ੍ਹਾਂ ਦੀ ਫੋਟੋ ਨਹੀਂ ਖਿੱਚੀ ਗਈ। ਜੇਕਰ ਖਿੱਚੀਆਂ ਹੀ ਨਹੀਂ ਗਈਆਂ ਤਾਂ ਫਿਰ ਵਾਇਰਲ ਕਿਵੇਂ ਹੋ ਗਈਆਂ?
ਇਹ ਫੋਟੋਆਂ ਕਿੱਥੋਂ ਆਈਆਂ? ਉਹ ਵੀ ਸਾਡੇ ਨਿੱਜੀ ਖਾਣਾ ਖਾਂਦਿਆਂ ਦੀਆਂ ਫੋਟੋਆਂ ਵਾਇਰਲ ਕਰਨੀਆਂ, ਇਹ ਵੀ ਤੇ ਗਲਤ ਗੱਲਾਂ ਹੀ ਆ। ਅਸੀਂ ਤੇ ਖਿੱਚੀਆਂ ਨਹੀਂ ਤੇ ਨਾ ਸਾਨੂੰ ਪਤਾ ਲੱਗਾ। ਇਹ ਤੇ 3-4 ਦਿਨਾਂ ਬਾਅਦ ਇਹ ਜਦੋਂ ਚੱਲਣ ਲੱਗ ਗਿਆ, ਸੋਸ਼ਲ ਮੀਡੀਆ ਤੇ ਟਰੋਲਿੰਗ ਚੱਲਣ ਲੱਗਿਆ, ਉਸ ਦਿਨ ਮੈਨੂੰ ਪਤਾ ਲੱਗਿਆ ਵੀ ਆਹ ਕੀ ਚੱਲ ਰਿਹਾ। ਮੈਨੂੰ ਪਤਾ ਹੀ ਨਹੀਂ ਕਿਸੇ ਗੱਲ ਦਾ।
ਸੋ ਕਿਸ ਤਰ੍ਹਾਂ ਵੇਖਦੇ ਹੋ ਸੁਖਬੀਰ ਸਿੰਘ ਬਾਦਲ ਹੜ੍ਹਾਂ 'ਚ ਜੋ ਗਰੀਬਾਂ ਲਈ ਪੈਸਾ ਵੰਡ ਰਹੇ, ਉਹਨਾਂ ਨੂੰ ਕਿੱਦਾਂ?
ਦੇਖੋ ਜੀ, ਪੰਜਾਬ ਦੇ ਉੱਤੇ ਆਪਦਾ ਹੀ ਹੋਈ ਹੈ, ਇੱਥੇ ਸਿਆਸਤ ਕਰਨ ਦੀ ਲੋੜ ਨਹੀਂ। ਪੰਜਾਬ ਦੇ ਨਾਲ ਜਿਹੜਾ ਵੀ ਵਿਅਕਤੀ ਪਿਆਰ ਕਰਦਾ ਹੈ, ਪ੍ਰੇਮ ਕਰਦਾ ਹੈ, ਪੰਜਾਬ ਦੇ ਵਿੱਚ ਹੜ੍ਹ ਪ੍ਰਭਾਵਿਤ ਥਾਵਾਂ ਤੇ ਹੜ੍ਹ ਪ੍ਰਭਾਵਿਤ ਲੋਕਾਂ ਦੀ ਮਦਦ ਕਰਨਾ ਸਾਡਾ ਪਹਿਲਾ ਧਰਮ ਤੇ ਫਰਜ਼ ਹੈ। ਉਸ ਦੇ ਵਿੱਚ ਜਿਹੜਾ ਵੀ ਵਿਅਕਤੀ ਯੋਗਦਾਨ ਦੇ ਰਿਹਾ ਹੈ, ਸ਼ਲਾਘਾਯੋਗ ਹੈ, ਕੁਝ ਗਲਤ ਨਹੀਂ ਇਹਦੇ 'ਚ।
ਫਿਰ ਸੁਖਬੀਰ ਬਾਦਲ ਦੀ ਸ਼ਲਾਘਾ ਕਿਉਂ ਨਹੀਂ ਕੀਤੀ ਜਾ ਰਹੀ? ਆਪੋਜੀਸ਼ਨ ਪਾਰਟੀ ਕਹਿ ਰਹੀ ਹੈ ਕਿ ਪਾਰਟੀ ਦਾ ਪੈਸਾ ਹੈ, ਐਸਜੀਪੀਸੀ ਦਾ ਪੈਸਾ ਵੰਡ ਰਿਹਾ।
ਦੇਖੋ, ਇਹ ਇੱਕ ਪਬਲਿਕ ਪਰਸੈਪਸ਼ਨ ਹੈ, ਲੋਕੀ ਕੀ ਕਹਿ ਰਹੇ ਕੀ ਨਹੀਂ ਕਹਿ ਰਹੇ। ਜੇ ਕਿਤੇ ਕੋਈ ਸੱਚ ਹੋਏਗਾ ਤਾਂ ਹੀ ਲੋਕੀ ਕਹਿ ਰਹੇ ਆ। ਜੇ ਲੋਕਾਂ ਨੂੰ ਇਹ ਚੀਜ਼ ਲੱਗ ਰਹੀ ਹੈ ਤਾਂ ਹੀ ਲੋਕ ਕਹਿ ਰਹੇ ਆ। ਬਾਕੀ ਇਹ ਪੋਲੀਟੀਕਲ ਪਾਰਟੀ ਹੁਣ ਆਪਣੀ ਸਿਆਸੀ ਜ਼ਮੀਨ ਪੰਜਾਬ ਦੇ ਵਿੱਚੋਂ ਇਹਨਾਂ ਦੇ ਥੱਲਿਓਂ ਖਿਸਕ ਗਈ ਹੈ ਕੰਪਲੀਟਲੀ। ਇਹ ਉਸ ਚੀਜ਼ ਨੂੰ ਕਵਰ ਅਪ ਕਰਨ ਦੇ ਲਈ ਕਈ ਮਨਘੜਤ ਕਹਾਣੀਆਂ ਬਣਾਉਣੀਆਂ, ਕਿਸੇ ਨੂੰ ਬਦਨਾਮ ਕਰਨਾ, ਕਿਸੇ ਨੂੰ ਟਰੋਲ ਕਰਨਾ, ਉਸ ਦੇ ਉੱਤੇ ਲੱਗੇ ਹੋਏ ਆ। ਇਹੋ ਹੀ ਲੋਕ ਆ ਜਿਨ੍ਹਾਂ ਨੇ ਭਾਜਪਾ ਦੇ ਨਾਲ ਪਿਛਲੇ 35 ਸਾਲ ਨਾਲ ਰਲ ਕੇ ਪੰਜਾਬ 'ਚ ਇਹਨਾਂ ਨੇ ਰਾਜ ਕੀਤਾ, ਇਹਨਾਂ ਨੇ ਵਜ਼ੀਰੀਆਂ ਮਾਣੀਆਂ, ਇਹਨਾਂ ਨੂੰ ਇੱਥੋਂ ਤੱਕ ਪਹੁੰਚਾਉਣ ਵਾਲੇ ਭਾਜਪਾ ਨਾਲ ਮਿਲ ਕੇ ਹੀ ਇੱਥੋਂ ਤੱਕ ਬਣੇ ਆ, ਇੱਥੋਂ ਤੱਕ ਪਹੁੰਚੇ ਆ। ਅੱਜ ਜੇ ਇਹਨਾਂ ਨੂੰ ਅਸੀਂ ਨਹੀਂ ਚੰਗੇ ਲੱਗਦੇ, ਉਹ ਹੁਣ ਉਹਨਾਂ ਦੀ ਨਿੱਜੀ ਰਾਏ ਹੋ ਸਕਦੀ ਆ, ਅਸੀਂ ਤਾਂ ਕੁਝ ਕਹਿ ਨਹੀਂ ਸਕਦੇ। ਸਾਨੂੰ ਤੇ ਪੰਜਾਬ ਦੇ ਵਿੱਚ ਲੋਕ ਬਹੁਤ ਜ਼ਿਆਦਾ welcome ਕਰਦੇ ਭਾਜਪਾ ਨੂੰ। ਲੋਕ ਤੇ ਅੱਜ ਇਹ ਗੱਲ ਕਹਿ ਰਹੇ ਆ, ਕਹਿੰਦੇ ਜੇ ਪੰਜਾਬ ਦਾ ਕੋਈ ਭਲਾ ਕਰ ਸਕਦਾ ਤੇ ਭਾਜਪਾ ਕਰ ਸਕਦੀ ਆ। ਪੰਜਾਬ ਅੱਜ ਐਸੀਆਂ ਇਕੱਲੀ ਇੱਕ ਆਪਦਾ ਇਹ ਜਿਹੜੀ ਹੁਣ ਆਈ ਆ ਹੜ੍ਹਾਂ ਦੀ, ਇਸ ਤੋਂ ਇਲਾਵਾ ਡਰੱਗ ਦੀ ਆਪਦਾ ਵਾ, ਇੱਥੇ ਗੈਂਗਸਟਰਿਜ਼ਮ ਦੀ ਆਪਦਾ ਵਾ, ਅਸ਼ਾਂਤੀ ਦਾ ਮਾਹੌਲ ਬਣਿਆ ਹੋਇਆ, ਅਨਇੰਪਲੋਇਮੈਂਟ ਇੱਥੇ ਇੰਨੀ ਵਧੀ ਪਈ ਹੈ, ਉਹ ਵੀ ਇੱਕ ਆਪਦਾ ਪੰਜਾਬ ਦੇ ਲਈ। ਮਾਈਗ੍ਰੇਸ਼ਨ ਇੱਥੋਂ ਹੋ ਰਹੀ ਹੈ ਪੰਜਾਬ ਦੀ, ਬਾਹਰੋਂ ਮਾਈਗ੍ਰੇਸ਼ਨ ਪੰਜਾਬ 'ਚ ਆ ਰਹੀ ਹੈ ਦੂਜੀਆਂ ਸਟੇਟਾਂ 'ਚ, ਇਹ ਵੀ ਆਪਦਾ ਹੈ। ਇਹਨਾਂ ਚੀਜ਼ਾਂ ਦੇ ਉੱਤੇ ਸੋਚਣ ਦੀ, ਵਿਚਾਰਨ ਦੀ ਲੋੜ ਹੈ, ਨਾ ਕਿ ਇੱਕ ਦੂਜੇ ਨੂੰ ਕ੍ਰਿਟਿਸਾਈਜ਼ ਕਰਨ ਦੀ ਲੋੜ ਹੈ।
ਜੀ, ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਆਪਣੀ ਅਲੱਗ ਪਾਰਟੀ ਖੜ੍ਹੀ ਕੀਤੀ ਹੈ, ਕਿਤੇ ਇਹ ਤਾਂ ਨਹੀਂ ਕਿ ਤੇਜਿੰਦਰ ਸਿੰਘ ਸਰਾਂ ਹੋਰੀਂ ਬੀਜੇਪੀ ਨਾਲ ਅਲਾਇੰਸ ਕਰਾਉਣ ਚ ਲੱਗੇ ਹੋਏ ਨੇ, ਰੁੱਝੇ ਹੋਏ ਨੇ ਹੁਣ?
ਬਿਲਕੁਲ ਨਹੀਂ ਜੀ, ਬਿਲਕੁਲ ਗਲਤ ਗੱਲ ਹੈ। ਮੈਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ ਵਾਂ, ਇਹ ਸਿਆਸਤ ਤੋਂ ਉੱਪਰ ਉੱਠ ਕੇ ਸਾਡੇ ਸੰਬੰਧ ਆ, ਰਿਸ਼ਤੇ ਆ, ਰਿਲੇਸ਼ਨਸ ਹੈਗੇ ਆ, ਉੱਠਣਾ ਬੈਠਣਾ ਮਿਲਣਾ, ਅਸੀਂ ਉਹਨਾਂ ਦਾ ਸਤਿਕਾਰ ਕਰਦੇ ਹਾਂ, ਠੀਕ ਹੈ। ਰਹੀ ਗੱਲ, ਪੰਜਾਬ ਸਭ ਦੇ ਲਈ ਖੁੱਲ੍ਹਾ ਵਾ, ਹਰੇਕ ਕੋਈ ਇੱਥੇ ਆਪਣੀ ਸਿਆਸਤ ਕਰ ਸਕਦਾ ਹੈ, ਕੋਈ ਕਿਸੇ ਨੂੰ ਰੋਕ ਨਹੀਂ ਸਕਦਾ, ਕਿਸੇ ਦਾ ਕਿਸੇ ਤੇ ਕੋਈ ਜ਼ੋਰ ਨਹੀਂ। ਇਹ ਕਨਸਟੀਟਿਊਸ਼ਨਲ ਰਾਈਟ ਹੈ ਹਰ ਬੰਦੇ ਦਾ, ਤੇ ਇਸ ਦੇ ਉੱਤੇ ਇਸ ਤਰ੍ਹਾਂ ਦੀ ਟੀਕਾ ਟਿੱਪਣੀ ਕਰਨੀ ਇਹ ਗਲਤ ਗੱਲ ਹੈ। ਰਹੀ ਗੱਲ ਆ ਜਿਹੜੀ ਗੱਲ ਇਹ ਕਹਿੰਦੇ ਆ ਜੀ ਜੋੜ ਤੋੜ ਦੀ ਰਾਜਨੀਤੀ, ਇਹ ਬਿਲਕੁਲ ਗਲਤ ਗੱਲ ਹੈ, ਲੋੜ ਹੀ ਨਹੀਂ ਹੈਗੀ। ਭਾਜਪਾ ਕੋਲੇ ਤਾਂ ਆਲਰੇਡੀ 18% ਵੋਟ ਬੈਂਕ ਹੈ। ਪਿਛਲੀਆਂ ਜਨਰਲ ਇਲੈਕਸ਼ਨਸ ਦੇ ਵਿੱਚ 21 ਸੀਟਾਂ ਦੇ ਉੱਤੇ ਤੇ ਅਸੀਂ ਵੈਸੇ ਲੀਡ ਲਈ ਹੋਈ ਆ ਅਸੈਂਬਲੀ ਦੀਆਂ ਜਨਰਲ ਲੋਕ ਸਭਾ ਇਲੈਕਸ਼ਨਾਂ ਦੇ ਵਿੱਚ। ਭਾਜਪਾ ਤੇ ਦਿਨੋਂ ਦਿਨ ਹਰ ਘੰਟੇ ਹਰ ਰੋਜ਼ ਮਜ਼ਬੂਤ ਹੋ ਰਹੀ ਆ ਪੰਜਾਬ 'ਚ। ਮੇਰੇ ਵਰਗੇ ਸੈਂਕੜੇ ਕਾਰਜਕਰਤਾ, ਮੇਰੇ ਵਰਗੇ ਸੈਂਕੜੇ ਲੋਕ ਭਾਜਪਾ ਦੇ ਨਾਲ ਕੰਮ ਕਰ ਰਹੇ ਆ ਤੇ ਡੇਲੀ ਲੋਕ ਜੁੜ ਰਹੇ ਆ। ਤੇ ਇਸ ਗੱਲ ਨੂੰ ਕਹਿਣਾ ਕਿ ਗਲਤ ਗੱਲਾਂ ਵਾ, ਅਸੀਂ ਤੇ ਆਪਣੇ ਆਪ 'ਚ ਹੀ ਸਮਰੱਥ ਆ, ਭਾਜਪਾ ਆਪਣੇ ਆਪ 'ਚ ਹੀ ਸਮਰੱਥ ਹੈ।
ਬੀਤੇ ਦਿਨੀ ਸ਼੍ਰੀ ਨਰਿੰਦਰ ਮੋਦੀ ਜੀ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਕੇ ਗਏ, 1600 ਕਰੋੜ ਰੁਪਏ ਦੀ ਵਿੱਤੀ ਸਹਾਇਤਾ ਐਲਾਨ ਕਰਕੇ ਗਏ, ਪਰ ਆਪੋਜੀਸ਼ਨ ਪਾਰਟੀਆਂ ਉਸ ਨੂੰ ਆਟੇ 'ਚ ਲੂਣ ਦੱਸ ਰਹੀਆਂ ਨੇ, ਕੋਈ ਉਸ ਨੂੰ ਗਾਗਰ 'ਚ ਸਾਗਰ ਕਹਿ ਰਿਹਾ, ਕੋਈ ਕਹਿ ਰਿਹਾ ਕਿ ਪੰਜਾਬੀਆਂ ਦੇ ਜ਼ਖਮਾਂ ਤੇ ਲੂਣ ਛਿੜਕਿਆ ਗਿਆ। ਤੁਸੀਂ ਕਿਸ ਤਰ੍ਹਾਂ ਵੇਖਦੇ?
ਬਿਲਕੁਲ ਗਲਤ ਹੈ, ਇਹ ਆਪੋ ਆਪਣੇ ਰਾਜਨੀਤਿਕ ਸਵਾਰਥ ਦੇ ਲਈ ਰਾਜਨੀਤੀ ਹੈ ਪਿਓਰ।
ਜੀ।
ਪ੍ਰਾਈਮ ਮਿਨਿਸਟਰ ਸਰ ਦੀ ਵਿਜ਼ਿਟ ਤੋਂ ਪਹਿਲਾਂ 12,000 ਕਰੋੜ ਤੋਂ ਵੀ ਜ਼ਿਆਦਾ ਡਿਜ਼ਾਸਟਰ ਮੈਨੇਜਮੈਂਟ ਦਾ ਫੰਡ ਜਿਹੜਾ ਸੀਗਾ ਉਹ ਸਟੇਟ ਗਵਰਨਮੈਂਟ ਕੋਲੇ ਪਿਆ ਹੋਇਆ ਸੀ ਆਲਰੇਡੀ। ਉਹਨਾਂ ਦੇ ਪੰਜਾਬ ਸਰਕਾਰ ਦੇ ਜਿਹੜੇ ਚੀਫ ਸੈਕਟਰੀ ਆ, ਉਹਨਾਂ ਨੇ ਆਪ ਇਹ ਗੱਲ ਪ੍ਰਾਈਮ ਮਿਨਿਸਟਰ ਸਰ ਨਾਲ ਸ਼ੇਅਰ ਕੀਤੀ, ਦੱਸੀ, ਉੱਥੇ ਕਾਗਜ਼ ਲੈ ਕੇ ਗਏ, ਅੰਕੜੇ ਲੈ ਕੇ ਗਏ। ਉੱਥੇ ਪ੍ਰਾਈਮ ਮਿਨਿਸਟਰ ਸਰ ਨੇ ਅਨਾਉਂਸ ਕੀਤਾ 1600 ਕਰੋੜ ਰੁਪਏ ਦਾ ਪੈਕੇਜ ਇਮੀਡੀਏਟਲੀ ਅਸੀਂ ਜਿਹੜੀ ਹੁਣੇ ਮਦਦ ਭੇਜ ਰਹੇ ਹਾਂ, ਬਾਕੀ ਅਸੈਸ ਕਰਕੇ ਸਟੇਟ ਗਵਰਨਮੈਂਟ ਦੱਸੇ ਕਿ ਹੋਰ ਕੀ ਚਾਹੀਦਾ ਹੈ। ਹਰ ਤਰ੍ਹਾਂ ਹਰ ਪੱਖ ਤੋਂ ਕੇਂਦਰ ਸਰਕਾਰ ਪੰਜਾਬ ਦੇ ਹੜ੍ਹ ਪੀੜਤਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖਲੋਤੀ ਹੈ।
ਹੁਣ ਗੱਲਾਂ ਇੱਥੋਂ ਤੱਕ ਹੋ ਰਹੀਆਂ, ਜਿਹੜੀ ਸਟੇਟ ਪੰਜਾਬ ਦੇ ਵਿੱਚ ਜਿਹੜੇ ਹੜ੍ਹ ਪੀੜਤ ਲੋਕ ਆ, ਉਹ ਤੇ ਸਟੇਟ ਗਵਰਨਮੈਂਟ ਦੇ ਉੱਤੇ ਵਿਸ਼ਵਾਸ ਹੀ ਨਹੀਂ ਕਰ ਰਹੇ। ਉਹ ਤੇ ਇਹ ਗੱਲ ਕਹਿ ਰਹੇ ਜੀ ਸਾਨੂੰ ਪੈਸਾ ਜਿਸ ਤਰੀਕੇ ਨਾਲ ਕਿਸਾਨ ਨਿਧੀ ਫੰਡ ਆਉਂਦਾ ਵਾ, ਸਾਨੂੰ ਤੇ DBT scheme ਦੇ ਵਿੱਚ ਸਰਕਾਰ ਸਿੱਧਾ ਪੈਸਾ ਦੇਵੇ, ਸਾਨੂੰ ਤੇ ਇਹਨਾਂ ਤੇ ਇਤਬਾਰ ਨਹੀਂ ਕਿ ਸਾਡਾ ਪੈਸਾ ਕਿਤੇ ਖਾ ਨਾ ਜਾਣ। ਗੱਲਾਂ ਤੇ ਇੱਥੋਂ ਤੱਕ ਆ ਰਹੀਆਂ ਲੋਕਾਂ ਦੀਆਂ।
ਹਰਦੀਪ ਸਿੰਘ ਮੁੰਡੀਆਂ ਕਹਿ ਰਹੇ ਨੇ ਕਿ ਪ੍ਰਧਾਨ ਮੰਤਰੀ ਸਾਹਿਬ ਮਜ਼ਾਕੀਆ ਲਹਿਜੇ ਕਹਿ ਕੇ ਗਏ ਨੇ ਕਿ ਆਪਕੋ ਹਿੰਦੀ ਮੇਂ 1600 ਕਰੋੜ ਰੁਪਏ ਸਮਝ ਆਤਾ ਹੈ, ਕਿ ਮਜ਼ਾਕ ਹੀ ਕਰਕੇ ਗਏ ਨੇ ਪੰਜਾਬ ਨਾਲ।
ਦੇਖੋ ਜੀ, ਇਹ ਗੱਲ ਮੈਂ ਵੀ ਸੋਸ਼ਲ ਮੀਡੀਆ ਤੋਂ, ਮੈਨੂੰ ਵੀ ਉਸ ਦਿਨ ਹੀ ਪਤਾ ਲੱਗਾ ਵੀ ਹਰਦੀਪ ਮੁੰਡੀਆਂ ਨਾਂ ਦਾ ਵੀ ਕੋਈ ਮੰਤਰੀ ਹੈਗਾ ਪੰਜਾਬ 'ਚ, ਸਾਨੂੰ ਵੀ ਨਹੀਂ ਸੀ ਪਤਾ। ਫਿਰ ਉੱਪਰੋਂ ਗੱਲ ਏਡੀ ਅਜੀਬ ਹੈ ਕਿ ਤੁਸੀਂ ਕੈਬਨਿਟ ਮਿਨਿਸਟਰੀ ਸੰਭਾਲ ਰਹੇ ਹੋ, ਤੁਹਾਨੂੰ ਹਿੰਦੀ ਸਮਝ ਨਾ ਆਉਣਾ, ਮੈਨੂੰ ਲੱਗਦਾ ਇਹਨਾਂ ਦੀ ਨਾਕਾਮੀ ਹੈ। ਦੇਸ਼ ਭਰ ਦੇ ਵਿੱਚ ਲੋਕ ਹਿੰਦੀ ਬੋਲਦੇ ਆ, ਹਿੰਦੀ 'ਚ ਗੱਲਬਾਤ ਕਰਦੇ ਆ, ਤੇ ਇਹ ਤੇ ਇਹਨਾਂ ਦੀ ਨਾਕਾਮੀ ਹੈ। ਇਹ ਮਜ਼ਾਕੀਆ ਸੁਭਾਅ ਨਹੀਂ ਸੀ ਹੈਗਾ, ਸੀਰੀਅਸ ਮੈਟਰ ਸੀਗਾ। ਹੜ੍ਹ ਪੀੜਤਾਂ ਨਾਲ ਮੀਟਿੰਗ ਕਰਨੀ, ਹੜ੍ਹ ਪੀੜਤਾਂ ਦੇ ਬਾਰੇ ਡਿਸੀਜਨਸ ਲੈਣੇ, ਇਹ ਬੜਾ ਸੀਰੀਅਸ ਇਸ਼ੂ ਆ, ਇਹ ਕੋਈ ਮਜ਼ਾਕ ਨਹੀਂ ਹੈਗਾ। ਇਹਨਾਂ ਲੋਕਾਂ ਨੂੰ ਇਹ ਮਜ਼ਾਕ ਲੱਗਦਾ ਆ ਰਿਹਾ, ਤਾਂ ਹੀ ਪੰਜਾਬ ਦਾ ਅੱਜ ਮਜ਼ਾਕ ਬਣਿਆ ਪਿਆ ਦੇਸ਼ ਭਰ ਦੇ ਵਿੱਚ।
ਸਰਾਂ ਸਾਹਿਬ, ਜਿਸ ਤਰ੍ਹਾਂ ਸੁਖਬੀਰ ਬਾਦਲ ਹੋਰੀ ਗਰਾਊਂਡ ਲੈਵਲ ਤੇ ਖੁੱਲ੍ਹ ਕੇ ਸਾਹਮਣੇ ਆਏ ਔਰ ਸਮਾਜ ਸੇਵੀ ਸੰਸਥਾਵਾਂ ਹੀ, ਪਰ ਬੀਜੇਪੀ ਦਾ ਕੋਈ ਵੱਡਾ ਲੀਡਰ ਉਸ ਤਰ੍ਹਾਂ ਗਰਾਊਂਡ ਲੈਵਲ ਤੇ ਖੁੱਲ੍ਹ ਕੇ ਸਾਹਮਣੇ ਨਹੀਂ ਹੜ੍ਹ ਪ੍ਰਭਾਵਿਤ ਇਲਾਕਿਆਂ 'ਚ।
ਤੁਹਾਡੀ ਜਾਣਕਾਰੀ ਲਈ ਮੈਂ ਦੱਸ ਦੇਵਾਂ, ਮੇਰੇ ਖਿਆਲ 'ਚ ਤੁਹਾਨੂੰ ਇਸ ਚੀਜ਼ ਦੀ ਜਾਣਕਾਰੀ ਨਹੀਂ, ਜਾ ਕੇ ਜਗ੍ਹਾ ਤੇ ਦੇਖੋ, ਹੜ੍ਹ ਪੀੜਤਾਂ ਲਈ ਜਿੰਨੀ ਸਮੱਗਰੀ ਦਿੱਲੀ ਤੋਂ, ਦਿੱਲੀ ਸਰਕਾਰ ਤੋਂ, ਹਰਿਆਣਾ ਸਰਕਾਰ ਤੋਂ, ਯੂਪੀ ਸਰਕਾਰ ਤੋਂ, ਗੁਜਰਾਤ ਤੋਂ, ਮੱਧ ਪ੍ਰਦੇਸ਼ ਤੋਂ ਆਈ ਹੈ, ਉਹ ਦਿਨ ਰਾਤ ਜੰਗੀ ਪੱਧਰ ਦੇ ਉੱਤੇ ਭਾਜਪਾ ਦੇ ਜਿਹੜੇ ਛੋਟੇ ਵਰਕਰ ਕਾਰਜਕਰਤਾ ਨਾ, ਉਹ ਵੰਡ ਰਹੇ ਆ। ਅਸੀਂ ਇਸ ਤੇ ਰਾਜਨੀਤੀ ਨਹੀਂ ਕਰ ਰਹੇ। ਲੋਕੀ ਆਪਦਾ ਦੇ ਵਿੱਚ ਤਰਾਸ ਤਰਾਸ ਕਰ ਰਹੇ ਹੋਣ ਤੇ ਉਸ ਤੇ ਰਾਜਨੀਤੀ, ਸੌੜੀ ਰਾਜਨੀਤੀ ਲੋਕ ਕਰਨ, ਬੜੀ ਮਾੜੀ ਗੱਲ ਹੈ। ਸਾਡੇ ਕੇਂਦਰ ਸਰਕਾਰ ਦੇ 25 ਕੈਬਨਿਟ ਮਿਨਿਸਟਰਾਂ ਦੀ ਡਿਊਟੀ ਲੱਗੀ ਹੈ ਕਿ ਤੁਸੀਂ ਅਸੈਸਮੈਂਟ ਕਰਕੇ ਏਰੀਏ ਦਾ ਸਾਰਾ ਜਾਇਜ਼ਾ ਲੈ ਕੇ ਦੱਸੋ ਕਿ ਲੋਕਾਂ ਦਾ ਕਿੱਥੇ ਕਿੱਥੇ ਕਿੰਨਾ ਕਿੰਨਾ ਨੁਕਸਾਨ ਹੋਇਆ ਹੈ। ਕੇਂਦਰ ਸਰਕਾਰ ਦੀਆਂ ਟੀਮਾਂ ਅਲੱਗ ਤੋਂ ਕੰਮ ਕਰ ਰਹੀਆਂ ਅਸੈਸ ਕਰਨ ਦੇ ਲਈ। ਇਹ ਗਲਤ ਗੱਲ ਹੈ। ਭਾਜਪਾ ਦਾ ਹਰ ਵਰਕਰ, ਭਾਜਪਾ ਦਾ ਹਰ ਕਾਰਜਕਰਤਾ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਦਿਨ ਰਾਤ ਲੱਗਾ ਹੋਇਆ, ਜਾ ਕੇ ਦੇਖੋ ਉੱਥੇ। ਪਰ ਅਸੀਂ ਉਸ ਤੇ ਰਾਜਨੀਤੀ ਨਹੀਂ ਕਰਦੇ।
ਸਰਾਂ ਸਾਹਿਬ, ਲਾਸਟ ਸਵਾਲ ਹੈ, 2027 ਦੇ ਵਿਧਾਨ ਸਭਾ ਚੋਣਾਂ 'ਚ ਬੀਜੇਪੀ ਦਾ ਕਿਸੇ ਪਾਰਟੀ ਨਾਲ ਅਲਾਇੰਸ ਹੋਣ ਦਾ ਚਾਂਸ ਹੈ ਜਾਂ ਇੰਡੀਪੈਂਡੈਂਟ ਲੜੋਗੇ?
ਅੱਜ ਦੀ ਤਰੀਕ ਦੇ ਵਿੱਚ ਅਸੀਂ ਇੰਨੇ ਸਮਰੱਥ ਹਾਂ ਕਿ ਅਸੀਂ ਆਪਣੇ ਆਪ ਦੇ ਵਿੱਚ ਭਾਜਪਾ ਸਾਰੇ ਪੰਜਾਬ ਦੇ ਇਲੈਕਸ਼ਨ ਲੜੇਗੀ ਤੇ ਸਰਕਾਰ ਵੀ ਬਣਾਏਗੀ।
ਧੰਨਵਾਦ ਜੀ ਸਮਾਂ ਦੇਣ ਲਈ ਬਹੁਤ ਬਹੁਤ।
Thank you so much.